ਹੈ, ਕਿਸੇ ਇਨਸਾਨ ਨੂੰ ਪਤਾ ਲੱਗ ਜੇ ਕਿ ਉਹਦੇ ਕੋਲ ਸਿਰਫ ਇੱਕ ਦਿਨ ਬਾਕੀ ਹੈ ਜੀਣ ਲਈ, ਤੇ ਉਹ ਇਨਸਾਨ ਇਹ ਸਵਾਲ ਕਰੇ ਕਿ ਧਰਮ ਕੀ ਹੈ ਜਾਂ ਪਰਮਾਤਮਾ ਹੈ ਜਾਂ ਨਹੀਂ, ਉਹਨੂੰ ਕਿਵੇਂ ਪਾਇਆ ਜਾ ਸਕਦਾ। ਮੇਰੇ ਕੋਲ ਟਾਈਮ ਨਹੀਂ, ਮੈਂ ਧਰਮ ਦੀਆਂ ਡੂੰਘੀਆਂ ਫਿਲਾਸਫੀਆਂ ਵਿੱਚ ਨਹੀਂ ਪੈਣਾ ਚਾਹੁੰਦਾ। ਧਰਮ ਦਾ ਮੂਲ ਸਾਰ ਮੈਨੂੰ ਦੱਸਿਆ ਜਾਏ। ਤੇ ਜੇ ਗੁਰਬਾਣੀ ਨੂੰ ਅਸੀਂ ਪੁੱਛੀਏ ਤਾਂ ਗੁਰਬਾਣੀ ਸਿਰਫ ਦੋ ਲਫ਼ਜ਼ਾਂ 'ਚ ਸਾਨੂੰ ਸਾਰ ਦੱਸ ਦਿੰਦੀ ਹੈ ਕਿ ਸਾਰ ਕੀ ਹੈ ਧਰਮ ਦਾ। ਗੁਰੂ ਸਾਹਿਬ ਜੀ ਕਹਿੰਦੇ ਨੇ, ਮਨ ਰੇ ਥਿਰ ਰਹੋ, ਮਤ ਕਤ ਜਾਹੀ ਜੀਉ। ਮਨ ਨੂੰ ਥਿਰ ਕਰਨਾ ਹੈ, ਕਿਧਰੇ ਜਾਣ ਨਹੀਂ ਦੇਣਾ। ਮਨ ਸਾਡਾ ਸਾਡਾ ਭੱਜਦਾ ਰਹਿੰਦਾ ਹਰ ਵੇਲੇ। ਇਹ ਮਨ ਦਾ ਸੁਭਾਅ ਹੈ, ਮਨ ਦਾ ਨੇਚਰ ਹੈ। ਫਿਰ ਕਹਿੰਦੇ ਮਨ ਨੂੰ ਥਿਰ ਕਰੀਏ ਕਿੱਦਾਂ? ਕਹਿਣਾ ਤਾਂ ਬਹੁਤ ਸੌਖਾ ਹੈ ਜੀ, ਮਨ ਨੂੰ ਥਿਰ ਕਰ ਲਓ। ਮਨ ਦਾ ਸੁਭਾਅ ਅੱਗੇ ਗੁਰੂ ਜੀ ਵਿਸਥਾਰ 'ਚ ਦੱਸਦੇ ਨੇ ਕਿ ਅਸੀਂ ਕਿਵੇਂ ਮਨ ਨੂੰ ਥਿਰ ਕਰਨਾ ਹੈ ਤੇ ਧਰਮ ਦਾ ਨਿਚੋੜ ਕੀ ਹੈ, ਇਨਸਾਨ ਨੂੰ ਕਰਨਾ ਕੀ ਚਾਹੀਦਾ। ਧਰਮ ਦੇ ਵਿੱਚ ਬਹੁਤ ਫਿਲਾਸਫੀਆਂ ਨੇ, ਬਹੁਤ ਸਾਰੇ ਮੈਥਡ ਨੇ, ਟੈਕਨੀਕਸ ਨੇ ਕਿ ਧਰਮ ਦੇ ਵਿੱਚ ਮੈਡੀਟੇਸ਼ਨ ਬਹੁਤ ਜ਼ਰੂਰੀ ਹੈ, ਸਿਮਰਨ ਕਰਨਾ ਚਾਹੀਦਾ ਹੈ। ਫਿਰ ਮੈਡੀਟੇਸ਼ਨ ਬਹੁਤ ਤਰ੍ਹਾਂ ਦਾ ਹੈ, ਧਿਆਨ ਬਹੁਤ ਤਰ੍ਹਾਂ ਦਾ ਹੈ, ਸਿਮਰਨ ਬਹੁਤ ਤਰ੍ਹਾਂ ਦਾ ਹੈ। ਪਰ ਗੁਰੂ ਸਾਹਿਬ ਜੀ ਕਹਿੰਦੇ ਨੇ ਤੂੰ ਹੋਰ ਬਾਕੀ ਸਾਰੇ ਝੰਜਟ ਝਮੇਲੇ ਛੱਡ, ਤੈਨੂੰ ਮੈਂ ਦੱਸਦਾ ਗੁਰ। ਉਹ ਗੁਰ ਕੀ ਹੈ, ਉਹ ਟੈਕਨੀਕ ਕੀ ਹੈ? ਗੁਰੂ ਜੀ ਕਹਿੰਦੇ ਨੇ ਬਾਹਰ ਢੂੰਡਤ ਬਹੁਤ ਦੁੱਖ ਪਾਵੈ। ਤੂੰ ਬਾਹਰ ਲੱਭਣਾ, ਮਨ ਦਾ ਸੁਭਾਅ ਹੈ ਬਾਹਰ ਜਾਣਾ, ਕਿਉਂਕਿ ਸਾਡਾ ਸਰੀਰ ਜਿਹੜਾ ਉਹਦੀ ਬਣਤਰ ਇਸ ਤਰੀਕੇ ਦੀ ਹੈ ਕਿ ਸਾਡੀਆਂ ਅੱਖਾਂ ਖੁੱਲ੍ਹਦੀਆਂ ਨੇ, ਅਸੀਂ ਬਾਹਰ ਵੇਖਦੇ ਹਾਂ, ਕੰਨ ਸਾਡੇ ਬਾਹਰ ਸੁਣਦੇ ਨੇ, ਸਾਰਾ ਕੁਛ ਹੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਾਹਰ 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 ਬਾਹਰ। ਤੇ ਗੁਰੂ ਜੀ ਕਹਿੰਦੇ ਤੂੰ ਬਾਹਰ ਲੱਭਦਾ ਕੀ ਪਿਆ? ਬਾਹਰ ਤੈਨੂੰ ਲੱਭੇਗਾ ਸਿਰਫ ਦੁੱਖ। ਬਾਹਰ ਢੂੰਡਤ ਕੀ ਮਿਲੇਗਾ? ਬਹੁਤ ਦੁੱਖ ਪਾਵੇਂ, ਥੋੜ੍ਹਾ ਬਹੁਤਾ ਵੀ ਨਹੀਂ, ਬਹੁਤ ਜ਼ਿਆਦਾ। ਤੇ ਅਸੀਂ ਜਨਮ ਤੋਂ ਲੈ ਕੇ ਮਰਨ ਤੱਕ, ਸਵੇਰ ਤੋਂ ਲੈ ਕੇ ਸ਼ਾਮ ਤੱਕ ਪਲ ਪਲ ਬਾਹਰ ਭੱਜਦੇ ਹਾਂ। ਸਾਡੇ ਸਾਰੇ ਰਿਸ਼ਤੇ ਬਾਹਰ, ਮਾਤਾ ਪਿਤਾ ਬਾਹਰ, ਭੈਣ ਭਰਾ ਬਾਹਰ, ਧਨ ਜਾਇਦਾਦ ਬਾਹਰ, ਪੈਸੇ ਦੀਆਂ ਜਿੰਨੀਆਂ ਸਾਡੀਆਂ ਖੇਡਾਂ ਨੇ ਸਾਰੀਆਂ ਬਾਹਰ। ਫਿਰ ਇੱਕ ਅਸੀਂ ਹੋਰ ਗਲਤੀ ਕਰ ਦਿੰਦੇ ਹਾਂ, ਅਸੀਂ ਧਰਮ ਲੱਭਣ ਜਾਂਦੇ ਹਾਂ, ਉਹ ਵੀ ਬਾਹਰ। ਗੁਰਦੁਆਰੇ ਚਲੇ ਜਾਓ ਜੀ, ਮੰਦਰ ਚਲੇ ਜਾਓ, ਇਹ ਕਰ ਲਓ ਤੇ ਉਹ ਕਰ ਲਓ, ਸਭ ਬਾਹਰ ਹੈ। ਗੁਰੂ ਸਾਹਿਬ ਜੀ ਕਹਿੰਦੇ ਬਹੁਤ ਦੁੱਖ ਪਾਵੈ ਬਾਹਰ, ਬਾਹਰ ਢੂੰਡਤ, ਬਾਹਰੋਂ ਤੈਨੂੰ ਸਿਰਫ ਇੱਕ ਹੀ ਚੀਜ਼ ਲੱਭਣੀ ਹੈ, ਉਹ ਕੀ ਹੈ? ਉਹ ਹੈ ਦੁੱਖ।
ਫਿਰ ਦੂਜਾ ਗੁਰੂ ਸਾਹਿਬ ਜੀ ਕਹਿੰਦੇ ਤੈਨੂੰ ਬਾਹਰ ਜਾਣ ਦੀ ਲੋੜ ਨਹੀਂ। ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਉ, ਬਾਹਰ ਢੂੰਡਤ ਬਹੁਤ ਦੁੱਖ ਪਾਵੈਂ, ਘਰ ਅੰਮ੍ਰਿਤ, ਤੇਰੇ ਘਰ ਦੇ ਅੰਦਰ ਅੰਮ੍ਰਿਤ ਹੈ, ਘਰ ਅੰਮ੍ਰਿਤ ਤੇ ਤੂੰ ਲੱਭਣਾ ਪਿਆ ਬਾਹਰ, ਬਾਹਰੋਂ ਹਮੇਸ਼ਾ ਦੁੱਖ ਮਿਲਿਆ। ਹੁਣ ਗੁਰੂ ਸਾਹਿਬ ਜੀ ਕਹਿੰਦੇ ਨੇ ਆਪਣੇ ਆਪ ਨੂੰ ਤੋੜ, ਬਾਹਰੋਂ ਤੋੜ, ਬਾਹਰ ਢੂੰਡੇਗਾ ਦੁੱਖ ਮਿਲੇਗਾ, ਉਹ ਵੀ ਬਹੁਤ ਜ਼ਿਆਦਾ। ਬਾਹਰ ਢੂੰਡਤ ਬਹੁਤ ਦੁੱਖ ਪਾਵੈਂ, ਘਰ ਅੰਮ੍ਰਿਤ ਘਟ ਮਾਹੀ ਜੀਉ। ਤੇਰੇ ਘਰ ਦੇ ਅੰਦਰ, ਤੇਰੇ ਘਟ ਦੇ ਅੰਦਰ, ਤੇਰੇ ਹਿਰਦੇ ਦੇ ਅੰਦਰ ਅੰਮ੍ਰਿਤ ਹੈ। ਬਾਹਰੋਂ ਤੂੰ ਲੱਭਣਾ ਪਿਆ, ਤੈਨੂੰ ਵਿਸ਼ ਲੱਭਦਾ ਪਿਆ, ਜ਼ਹਿਰ ਲੱਭਦਾ ਪਿਆ, ਅੰਦਰ ਤੇਰੇ ਅੰਮ੍ਰਿਤ ਹੈ, ਉਹ ਤੂੰ ਲੱਭਦਾ ਨਹੀਂ ਕਦੇ। ਜਿਵੇਂ ਫਰੀਦ ਜੀ ਕਹਿੰਦੇ ਨੇ, ਫਰੀਦਾ ਜੰਗਲ ਜੰਗਲ ਕਿਆ ਭਵੈ, ਵਣ ਕੰਡਾ ਮੋੜੈ, ਵਸੈ ਰੱਬ ਹਿਆਲੀਐ, ਜੰਗਲ ਕਿਆ ਢੂੰਡੇ। ਜੰਗਲ ਦਾ ਅਰਥ ਇਹ ਨਹੀਂ ਕਿ ਫੋਰੈਸਟ ਜਾਂ ਤੁਸੀਂ ਜਿਵੇਂ ਪੁਰਾਣੇ ਜ਼ਮਾਨੇ ਦੇ ਵਿੱਚ ਸਾਧੂ ਘਰ ਬਾਰ ਛੱਡ ਕੇ ਤੇ ਚਲੇ ਜਾਂਦੇ ਸੀ ਪਹਾੜਾਂ 'ਚ, ਜੰਗਲਾਂ 'ਚ, ਉਹ ਜੰਗਲ ਨਹੀਂ। ਜੰਗਲ ਸਾਡਾ ਮਨ ਹੀ ਹੈ। ਮਨ ਦੇ ਅੰਦਰ ਸਭ ਕੁਝ ਜਿਹੜਾ ਸਾਡਾ ਕੰਟੈਂਟ ਹੈ ਮਨ ਦਾ, ਉਹ ਕੀ ਹੈ? ਉਹ ਸਭ ਬਾਹਰ ਦੀਆਂ ਚੀਜ਼ਾਂ, ਥੋਟਸ, ਫੀਲਿੰਗਸ, ਇਮੋਸ਼ਨਸ, ਦੁਨੀਆ ਦੀਆਂ ਚੀਜ਼ਾਂ, ਦੁਨੀਆ ਦੇ ਬਾਰੇ ਅਸੀਂ ਸੋਚਦੇ ਰਹਿੰਦੇ ਹਾਂ, ਸਾਰਾ ਬਾਹਰ ਦਾ ਹੀ ਕੂੜਾ ਕਬਾੜਾ। ਸੋ ਗੁਰੂ ਸਾਹਿਬ ਜੀ ਕਹਿੰਦੇ ਨੇ ਜੇ ਤੇਰੇ ਕੋਲ ਇੱਕ ਦਿਨ ਹੈ ਨਾ, ਧਰਮ ਸਮਝਣਾ ਚਾਹੁੰਦਾ, ਇਹ ਧਰਮ ਹੈ। ਬਾਹਰੋਂ ਤੋੜ ਆਪਣੇ ਆਪ ਨੂੰ, ਰਿਸ਼ਤੇ ਨਾਤਿਆਂ ਚੋਂ ਕੱਢ ਆਪਣੇ ਆਪ ਨੂੰ, ਹੋਰ ਜਿੰਨੇ ਕੰਮ ਕਰਨਾ ਪਿਆ ਤੈਨੂੰ ਪੈਸਾ ਮਿਲ ਜੇ, ਪਾਵਰ ਮਿਲ ਜੇ, ਪ੍ਰੈਸਟੀਜ ਮਿਲ ਜੇ, ਫੇਮ ਮਿਲ ਜੇ, ਸਭ ਬਾਹਰ ਬਾਹਰ ਤੈਨੂੰ ਮਿਲੇਗਾ ਤੇ ਸਿਰਫ ਦੁੱਖ ਮਿਲੇਗਾ। ਜੇ ਸੁਖੀ ਚਾਹੀਦਾ ਹੈ, ਸੁੱਖ ਵੀ ਨਹੀਂ, ਆਨੰਦ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ। ਸਹਿਜ ਹੁੰਦਾ ਕੁਛ ਨਹੀਂ ਕਰਨਾ, ਆਪਣੇ ਮਨ ਨੂੰ ਬਾਹਰੋਂ ਅੰਦਰ ਵੱਲ ਨੂੰ ਮੋੜਨਾ। ਜਾਂ ਇੰਨੀ ਸਮਝ ਆ ਜਾਏ ਕਿ ਬਾਹਰ ਸਿਰਫ ਦੁੱਖ ਹੈ, ਇੰਨੀ ਸਮਝ ਆ ਜਾਏ ਬਾਹਰ ਦੁੱਖ ਹੈ, ਬਸ। ਫਿਰ ਜਦੋਂ ਬੰਦਾ ਆਪਣੇ ਅੰਦਰ ਮੁੜਦਾ ਹੈ, ਅੰਦਰ ਗੁਰੂ ਜੀ ਕਹਿੰਦੇ ਨੇ ਘਰ ਅੰਮ੍ਰਿਤ ਘਟ ਮਾਹੀ, ਜੋ ਤੇਰੇ ਘਟ ਦੇ ਅੰਦਰ, ਤੇਰੇ ਹਿਰਦੇ ਦੇ ਅੰਦਰ ਹੀ ਅੰਮ੍ਰਿਤ ਹੈ, ਤੈਨੂੰ ਹੋਰ ਕਿਤੇ ਜਾਣ ਦੀ ਲੋੜ ਨਹੀਂ। ਸੋ ਇਹ ਜੀ ਧਰਮ ਦਾ ਸਾਰ ਹੈ। ਹੋਰ ਕੋਈ ਵੱਡਾ ਬਹੁਤ ਸਾਰੀਆਂ ਫਿਲੋਸਫੀਆਂ ਜਾਂ ਬਹੁਤ ਤੁਹਾਨੂੰ ਸਮਝਣ ਦੀ ਲੋੜ ਨਹੀਂ ਹੈਗੀ। ਗੁਰੂ ਸਾਹਿਬ ਜੀ ਨੇ ਦੋ ਪੰਕਤੀਆਂ 'ਚ ਇੱਕ ਉਸ ਇਨਸਾਨ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਮੈਂ ਐਗਜ਼ਾਮਪਲ ਦਿੱਤਾ ਹੈ ਕਿ ਜਿਹੜਾ ਬੰਦਾ ਕਹੇ ਮੇਰੇ ਕੋਲ ਟਾਈਮ ਨਹੀਂ ਹੈਗਾ ਜੀ, ਮੈਂ ਅੰਮ੍ਰਿਤ ਨਹੀਂ ਛਕ ਸਕਦਾ, ਮੈਂ ਪਾਠ ਨਹੀਂ ਕਰ ਸਕਦਾ, ਮੈਨੂੰ ਦੋ ਪੰਕਤੀਆਂ ਦੇ ਵਿੱਚ ਦੱਸੋ ਕਿ ਧਰਮ ਕੀ ਹੈ, ਧਰਮ ਦਾ ਸਾਰ ਕੀ ਹੈ। ਤੇ ਗੁਰੂ ਜੀ ਕਹਿੰਦੇ ਨੇ ਇਹ ਸਾਰ ਹੈ ਜੀ, ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਉ, ਬਾਹਰ ਢੂੰਡਤ ਬਹੁਤ ਦੁੱਖ ਪਾਵੈ, ਘਰ ਅੰਮ੍ਰਿਤ ਘਟ ਮਾਹੀ ਜੀਉ।